ਉਧਾਰੀਕਰਨ, ਨਿੱਜੀਕਰਨ, ਵਪਾਰੀਕਰਨ। ਆ ਜਿਹੜੇ ਸਾਰੇ ਸਟੇਜ ਤੇ ਲੀਡਰ ਬੈਠੇ ਨੇ, ਜੇ ਮੋਦੀ ਦੀ ਸਰਕਾਰ ਨੂੰ ਕੋਈ ਸ਼ੱਕ ਹੈ ਸਾਡੀ ਗੱਲ ਤੇ ਵੀ ਅਸੀਂ ਅੱਜ ਰੌਲਾ ਪਾਉਨੇ ਆ, ਇਹਨਾਂ ਦੀਆਂ ਅਹੁਦੇ ਦੀਆਂ ਅਖਬਾਰਾਂ ਦੀਆਂ ਖਬਰਾਂ ਕਿਤੇ ਵੀ ਅਸੀਂ ਬੋਲਿਆ, ਇੰਟਰਵਿਊ ਦਿੱਤੀ ਆ ਉਸ ਸਮੇਂ, ਤੇ ਮੌਕੇ ਦੀ ਸਰਕਾਰ ਉਹ ਸਾਡੀਆਂ ਅੱਜ ਇੰਟਰਵਿਊਆਂ ਕਢਾ ਲੇ। ਅਸੀਂ ਇਹਨਾਂ ਲੋਕਾਂ ਨੇ, ਲੜਨ ਵਾਲੇ ਲੋਕਾਂ ਨੇ, ਅਸੀਂ ਉਦੋਂ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਸੀਗਾ ਵੀ ਇਹ ਜਿਹੜੀਆਂ ਨੀਤੀਆਂ ਆਈਆਂ ਇਹ ਕਿਸਾਨ ਵਿਰੋਧੀ ਨੇ, ਇਹ ਮਜ਼ਦੂਰ ਵਿਰੋਧੀ ਨੇ, ਇਹ ਦੇਸ਼ ਵਿਰੋਧੀ ਨੇ। ਮੇਰਾ ਕਹਿਣ ਦਾ ਮਤਲਬ ਇਹ ਕੋਈ ਰੌਲਾ ਅਸੀਂ ਅੱਜ ਨਹੀਂ ਪਾਇਆ, ਅਸੀਂ ਉਦੋਂ ਦੇ ਪਾਉਂਦੇ ਆਉਂਦੇ ਆ। ਉਸ ਮੌਕੇ ਨਰਸਿਮਹਾ ਰਾਓ ਡਾਕਟਰ ਮਨਮੋਹਨ ਸਿੰਘ ਨੂੰ ਖਜ਼ਾਨਾ ਮੰਤਰੀ ਬਣਾਇਆ ਸੀਗਾ, ਪਰ ਨਰਮ ਪਹਿਲਾ ਪ੍ਰਧਾਨ ਮੰਤਰੀ ਇਹ ਨੀਤੀਆਂ ਨੂੰ ਟਕਿਆਈ ਨਾਲ ਤੋਰਦਾ ਰਿਹਾ। ਮਨਮੋਹਨ ਸਿੰਘ ਕਦੇ ਵੋਟਾਂ 'ਚ ਨਹੀਂ ਖੜਿਆ ਹੋਇਆ ਸੀ, ਉਹ ਰਾਜ ਸਭਾ ਦਾ ਮੈਂਬਰ ਬਣ ਕੇ ਜਾਂਦਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ। ਕਿਹੜੀ ਨੀਤੀ ਲਾਗੂ ਕਰਨ ਲੱਗਿਆ? ਕਹਿੰਦਾ ਪਰਮਾਣੂ ਸਮਝੌਤਾ ਲਾਗੂ ਕਰਨਾ। ਕਿਹਨੇ ਰੌਲਾ ਪਾਇਆ? ਹੋਰ ਕਿਸੇ ਨੇ ਨਹੀਂ ਪਾਇਆ ਵੀ ਪਰਮਾਣੂ ਸਮਝੌਤਾ ਲਾਗੂ ਨਹੀਂ ਹੋਣਾ ਚਾਹੀਦਾ। ਉਹ ਰੌਲਾ ਪਾਇਆ ਜਿਹੜੇ ਉਸ ਮੌਕੇ ਦੇ ਲਾਲ ਝੰਡੇ ਦੇ ਐਮਪੀ ਸੀਗੇ, ਉਹਨਾਂ ਨੇ ਕਿਹਾ ਜੇ ਮਨਮੋਹਨ ਸਿੰਘ ਤੂੰ ਪਰਮਾਣੂ ਸਮਝੌਤਾ ਲਾਗੂ ਕਰੇਗਾ ਅਸੀਂ ਹਮਾਇਤ ਵਾਪਸ ਲੈ ਲਾਂਗੇ। ਤੇ ਜੇ ਹਮਾਇਤ ਵਾਪਸ ਲੈਂਦੇ ਸੀ ਤਾਂ ਉਹਦੀ ਸਰਕਾਰ ਟੁੱਟਦੀ ਸੀ। ਫਿਰ ਇਹਨਾਂ ਦੀਆਂ ਕੰਪਨੀਆਂ ਦੇ ਜੇ ਕਹਿ ਦਈਏ ਜਿਹੜੇ ਮੂਹਰੇ ਸਲਾਹ ਰੱਖਦਾ ਰੱਖੇ ਨੇ ਸਲਾਹਕਾਰ, ਉਹ ਸਾਰੇ ਜਿਹੜੇ ਸਰਕਾਰ ਚਲਾਉਂਦੇ ਨੇ ਸੈਕਟਰੀ ਨੇ ਇੱਕ ਮੀਟਿੰਗ ਉਹਨਾਂ ਨਾਲ ਕੀਤੀ ਵੀ ਲਾਲ ਝੰਡੇ ਵਾਲਿਆਂ ਨੂੰ ਹਮਾਇਤ ਵਾਪਸ ਲੈ ਲੈਣ ਦਿਓ, ਕੋਈ ਚਿੰਤਾ ਨਾ ਕਰਿਓ, ਮਨਮੋਹਨ ਸਿੰਘ ਦੀ ਸਰਕਾਰ ਨਹੀਂ ਡਿੱਗਣ ਦਿੰਦੇ। ਦੂਜੀ ਮੀਟਿੰਗ ਸੋਨੀਆ ਗਾਂਧੀ ਨਾਲ ਕੀਤੀ, ਇਹ ਰਿਕਾਰਡ ਤੇ ਨੇ ਸਾਰੀਆਂ ਗੱਲਾਂ।
ਕੋਈ ਡਿੱਕਾ ਨਹੀਂ, ਇਹਨਾਂ ਨੂੰ ਹਮਾਇਤ ਵਾਪਸ ਲੈ ਲੈਣ ਦਿਓ, ਤੁਹਾਡੀ ਸਰਕਾਰ ਨਹੀਂ ਡਿੱਗਣ ਦਿੰਦੇ। ਫੇਰ ਮੀਟਿੰਗ ਮਨਮੋਹਨ ਸਿੰਘ ਨਾਲ ਹੋਈ, ਤੂੰ ਕਿਸੇ ਦੀ ਗੱਲ ਦੀ ਚਿੰਤਾ ਨਾ ਕਰ, ਤੇਰੀ ਸਰਕਾਰ ਨਹੀਂ ਡਿੱਗਣ ਦਿੰਦੇ, ਜੇ ਲਾਲ ਝੰਡੇ ਵਾਲਿਆਂ ਨੇ ਆਪਦੀ ਹਮਾਇਤ ਵਾਪਸ ਲੈਣੀ ਹੈ ਲੈ ਲੈਣਾ। ਫਿਰ ਮੇਰੇ ਲੜਨ ਵਾਲੇ ਲੋਕੋ, ਘੱਟ ਗਿਣਤੀ ਦੀ ਸਰਕਾਰ ਮਨਮੋਹਨ ਸਿੰਘ ਦੀ ਕਿਹੜੇ ਤਰੀਕੇ ਨਾਲ ਰੱਖੀ? ਇਹ ਗੱਲਾਂ ਸਾਰੀਆਂ ਅਖਬਾਰਾਂ 'ਚ ਆਈਆਂ, ਟੈਲੀਵਿਜ਼ਨ ਤੇ ਆਈਆਂ। ਉਹਨਾਂ ਨੇ ਕੋਈ ਸ਼ਰਤ ਰੱਖਤੀ ਸਾਰੇ ਐਮਪੀਆਂ ਨੂੰ, ਜਿਹੜਾ ਮਨਮੋਹਨ ਸਿੰਘ ਨੂੰ ਵੋਟ ਪਾਊਗਾ ਉਹਨੂੰ ਵੀਹ ਕਰੋੜ ਰੁਪਈਆ, ਤੇ ਜਿਹੜਾ ਗੈਰ ਹਾਜ਼ਰ ਹੋਊਗਾ ਉਹਨੂੰ ਦਸ ਕਰੋੜ ਰੁਪਈਆ। ਸਾਡੇ ਪੰਜਾਬ ਵਾਲੇ ਬੈਠਿਓ, ਪੰਜਾਬ ਚੋਂ ਅਕਾਲੀ ਦਲ ਦਾ ਲਿਬੜਾ ਵੋਟ ਪਾਉਣ ਨਹੀਂ ਆਇਆ ਸੀ, ਗੈਰ ਹਾਜ਼ਰ ਹੋਇਆ ਸੀ, ਉਹਨੇ ਪੰਜਾਬ 'ਚ ਬੈਠੇ ਨੇ ਦਸ ਕਰੋੜ ਰੁਪਈਆ ਲਿਆ ਸੀਗਾ। ਅਗਲੀ ਗੱਲ ਦੱਸਣੀ ਚਾਹੁੰਦਾ, ਚਾਹੇ ਉਹ ਐਮਪੀ ਕਿਸੇ ਵੀ ਪਾਰਟੀ ਦਾ ਸੀ, ਬਿਨਾਂ ਕਾਮਰੇਡਾਂ ਨੂੰ ਛੱਡ ਕੇ ਤਿੰਨ ਕਰੋੜ ਰੁਪਈਆ ਹਰ ਇੱਕ ਐਮਪੀ ਨੂੰ ਦਿੱਤਾ ਸੀਗਾ, ਹਰ ਇੱਕ ਐਮਪੀ ਨੂੰ। ਕਿਉਂ? ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਉਹ ਨੋਟ ਤਾਹਾਂ ਛਾਲੇ ਸੀ, ਇਹਨਾਂ ਨੇ ਸਾਨੂੰ ਰੁਪਈਏ ਦਿੰਦੇ ਨੇ। ਮਨਮੋਹਨ ਸਿੰਘ ਦੀ ਸਰਕਾਰ ਨਹੀਂ ਟੁੱਟਣ ਦਿੱਤੀ, ਕਾਇਮ ਰੱਖੀ, ਮੇਰਾ ਕਹਿਣ ਦਾ ਮਤਲਬ ਹੈ, ਤੇ ਆਪਦੀਆਂ ਨੀਤੀਆਂ ਲਾਗੂ ਕਰਾਤੀਆਂ। ਅਗਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਜਿਹੜੀਆਂ ਕਾਂਗਰਸ ਨੇ ਸੱਤਰ ਸਾਲ ਚ ਨੀਤੀਆਂ ਤੋਰੀਆਂ, ਗਾਹਾਂ ਤੋਰੀਆਂ, ਲਾਗੂ ਕੀਤੀਆਂ, ਤੇ ਮਨਮੋਹਨ ਸਿੰਘ ਦੇ ਮੇਰੇ ਕੋਲੇ ਘੱਟੋ ਘੱਟ ਬਾਰਾਂ ਬਿਆਨ ਉਸ ਮੌਕੇ ਦੇ ਕੱਟੇ ਪਏ ਨੇ। ਮਨਮੋਹਨ ਸਿੰਘ ਕੀ ਬਿਆਨ ਦਿੰਦਾ ਸੀਗਾ? ਸਾਨੂੰ ਕੌੜਾ ਘੁੱਟ ਪੀਣਾ ਪਊਗਾ, ਆ ਆੜਤੀਏ ਜਿਹੜੇ ਲੋਕ ਨੇ ਇਹ ਕਿਸਾਨਾਂ ਨੂੰ ਲੁੱਟ ਕੇ ਖਾਂਦੇ ਨੇ, ਤੇ ਸਾਡੇ ਕਿਸਾਨਾਂ ਨੂੰ ਵੀ ਇਹੀ ਲੱਗਦਾ ਸੀਗਾ ਵੀ ਠੀਕ ਆ, ਆੜਤੀਆਂ ਨਾਲ ਸਾਡਾ ਕੋਈ ਮਾੜਾ ਮੋਟਾ ਚੱਕਰ ਰੌਲਾ ਚੱਲਦਾ ਸੀ ਵੀ ਉਹ ਸਾਨੂੰ ਲੁੱਟ ਕੇ ਖਾਂਦੇ ਨੇ, ਪਰ ਨੀਤੀ ਉਹ ਲਾਗੂ ਕਰਨਾ ਚਾਹੁੰਦਾ ਸੀ, ਉਹ ਲਾਗੂ ਕਿਉਂ ਨਹੀਂ ਕਰ ਸਕਿਆ? ਉਹ ਘੱਟ ਗਿਣਤੀ ਦੇ ਵਿੱਚ ਸੀਗਾ। ਪਰ ਭਰਾਵੋ, ਜਦੋਂ ਧਾਰਮਿਕ ਮੁੱਦਾ ਉੱਠ ਖੜਦਾ ਉਦੋਂ ਗਲਤ ਸਰਕਾਰਾਂ ਬਣ ਜਾਂਦੀਆਂ। ਉਹ ਧਾਰਮਿਕ ਮੁੱਦਾ ਚਾਹੇ ਪੰਜਾਬ 'ਚ ਉੱਠੇ, ਚਾਹੇ ਸਾਰੇ ਭਾਰਤ ਦੇ ਵਿੱਚ ਉੱਠੇ, ਮੋਦੀ ਨੂੰ ਕੋਈ ਪਿਆਰ ਕਰਕੇ ਬਹੁ ਗਿਣਤੀ ਨਹੀਂ ਆਈ, ਉਹਨੇ ਇੱਕ ਮੁੱਦਾ ਲਿਆਂਦਾ, ਇੱਕ ਧਰਮ ਸਥਾਨ ਢਾਹ ਕੇ ਤੇ ਇੱਕ ਆਪਦਾ ਧਰਮ ਸਥਾਨ ਬਣਾਇਆ। ਜੇ ਬੰਦਿਆਂ ਨੇ ਗੱਲ ਸੋਚ ਲਈ ਤਾਂ ਸਾਡੀਆਂ ਭੈਣਾਂ ਨੇ ਨਹੀਂ ਸੋਚੀ, ਤੇ ਉਹਨੂੰ ਦੋ ਵਾਰੀ ਬਹੁ ਗਿਣਤੀ ਦੇ ਵਿੱਚ ਲਿਆਂਦਾ। ਤੇ ਜੇ ਬਹੁ ਗਿਣਤੀ ਦੇ ਵਿੱਚ ਲਿਆਂਦਾ ਉਹਨੇ ਉਹ ਸਾਰੀਆਂ ਨੀਤੀਆਂ ਅੱਜ ਲਾਗੂ ਕਰਤੀਆਂ। ਮੇਰਾ ਕਹਿਣ ਦਾ ਮਤਲਬ, ਚਾਹੇ ਮਨਮੋਹਨ ਸਿੰਘ ਦੀ, ਚਾਹੇ ਨਰਸਿਮਹਾ ਰਾਓ ਦੀ, ਚਾਹੇ ਕੋਈ ਉਦੋਂ ਪ੍ਰਧਾਨ ਮੰਤਰੀ ਆਇਆ, ਅਸੀਂ ਉਦੋਂ ਦੇ ਰੌਲਾ ਪਾਉਣਾ ਨੇ। ਇਹ ਭੁੱਲ ਜੇ ਸਰਕਾਰ, ਜੇ ਨੀਤੀਆਂ ਲਾਗੂ ਹੋ ਗਈਆਂ, ਅੱਜ ਅਸੀਂ ਮਰਨ ਮਾਰਨ ਤੇ ਆਏ ਹੋਏ ਆ, ਨੀਤੀਆਂ ਨਹੀਂ ਲਾਗੂ ਹੋਣ ਦੇਵਾਂਗੇ, ਤਿੰਨੇ ਕਾਨੂੰਨ ਨਹੀਂ ਰਹਿਣ ਦੇਵਾਂਗੇ, ਸਾਨੂੰ ਕਿੰਨੀਆਂ ਮਰਜ਼ੀ ਕੁਰਬਾਨੀਆਂ ਦੇਣੀਆਂ ਪੈ ਜਾਣ। ਮੈਂ ਇੱਕੋ ਹੀ ਗੱਲ ਬਹਿ ਕੇ ਆਪਦੀ ਸਮਾਪਤ ਕਰਨੀ ਹੈ। ਮੇਰੇ ਕਿਸਾਨ ਵੀਰੋ, ਠੀਕ ਹੈ, ਅਸੀਂ ਸੌ ਨਿਹਾਲ ਦਾ ਨਾਰਾ ਲਾਉਣਾ, ਮੈਂ ਕੋਈ ਵਿਰੋਧੀ ਨਹੀਂ, ਮੈਂ ਸਿੱਖ ਹਾਂ, ਪਰ ਸਾਡਾ ਜੀ ਬੜਾ ਕਰਦਾ ਵੀ ਅਸੀਂ ਇਨਕਲਾਬ ਦਾ ਨਾਰਾ ਲਾਈਏ। ਇੱਥੇ ਨਾ ਇਨਕਲਾਬ ਦਾ ਤੇ ਨਾ ਕੋਈ ਹੋਰ, ਫਿਰ ਅੱਡੋ ਅੱਡੀ ਨਾਰੇ ਬਣਦੇ ਨੇ। ਕਿਉਂ? ਅਸੀਂ ਸਾਰੇ ਧਰਮਾਂ ਦੇ ਲੋਕ ਲੜ ਰਹੇ ਹਾਂ, ਅਸੀਂ ਸਾਰੀਆਂ ਜਾਤਾਂ ਦੇ ਲੋਕ ਲੜ ਰਹੇ ਹਾਂ, ਅਸੀਂ ਸਾਰੇ ਕਾਰੋਬਾਰ ਲੜ ਰਹੇ ਹਾਂ। ਜਦੋਂ ਵੀ ਨਾਰਾ ਲੱਗੇ, ਮੈਂ ਦੋ ਨਾਰੇ ਲਾ ਕੇ ਆਪਦੀ ਗੱਲ ਸਮਾਪਤ ਕਰਨੀ ਹੈ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਕਿਸਾਨ ਜਥੇਬੰਦੀਆਂ ਏਕਾ ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਧੰਨਵਾਦ।
ਬਹੁਤ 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 ਧੰਨਵਾਦ ਪ੍ਰਧਾਨ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ।